ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਬਾਬਾ ਫਰੀਦ ਜੀ ਨੇ ਨਦੀ ਦੇ ਵਿੱਚ ਬੇੜੀ ਡੁੱਬਣ ਦੇ ਕਾਰਨ ਮਰੇ ਹੋਏ ਲੋਕਾਂ ਨੂੰ ਕਿਵੇਂ ਜਿਉਂਦਾ ਕੀਤਾ। ਬਾਬਾ ਫਰੀਦ ਜੀ ਦੇ ਚਾਰ ਵਿਆਹ ਹੋਏ ਸਨ। ਬਾਬਾ ਫਰੀਦ ਜੀ ਦੇ ਪੰਜ ਪੁੱਤਰ ਅਤੇ ਤਿੰਨ ਪੁੱਤਰੀਆਂ ਸਨ। ਜਿਵੇਂ ਜਿਵੇਂ ਫਰੀਦ ਜੀ ਬੰਦਗੀ ਕਰਦੇ ਹੋਏ ਸੰਸਾਰ ਦੇ ਪਦਾਰਥਾਂ ਵੱਲੋਂ ਟੁੱਟਦੇ ਗਏ, ਤਿਉਂ-ਤਿਉਂ ਘਰ ਦੇ ਵਿੱਚ ਗਰੀਬੀ ਆਉਣੀ ਸ਼ੁਰੂ ਹੋ ਗਈ। ਜਦੋਂ ਪਰਿਵਾਰ ਨੇ ਇੱਕ ਦਿਨ ਫਰੀਦ ਜੀ ਨੂੰ ਪਦਾਰਥ ਲਿਆਉਣ ਲਈ, ਰਾਸ਼ਨ ਲਿਆਉਣ ਲਈ ਮਜਬੂਰ ਕੀਤਾ, ਤਾਂ ਪਰਿਵਾਰ ਲਈ ਕੁਝ ਪਦਾਰਥ ਲੈਣ ਲਈ ਘਰ ਤੋਂ ਬਾਹਰ ਚਲੇ ਗਏ, ਪਰ ਇਹਨਾਂ ਨੂੰ ਬਾਜ਼ਾਰ ਵਿੱਚੋਂ ਕੁਛ ਵੀ ਨਾ ਮਿਲਿਆ। ਫਰੀਦ ਜੀ ਨੇ ਘਰ ਵਾਪਸ ਜਾਣ ਦਾ ਇਰਾਦਾ ਕਰ ਲਿਆ ਅਤੇ ਜਦੋਂ ਵਾਪਸ ਆ ਰਹੇ ਸਨ ਤਾਂ ਉਹਨਾਂ ਨੂੰ ਰਸਤੇ ਦੇ ਵਿੱਚ ਉਹਨਾਂ ਨੂੰ ਸ਼ਾਮ ਹੋ ਗਈ। ਉਹਨਾਂ ਨੂੰ ਇੱਕ ਚੋਰਾਂ ਦਾ ਟੋਲਾ ਮਿਲਿਆ ਤੇ ਉਹਨਾਂ ਨੇ ਫਰੀਦ ਜੀ ਨੂੰ ਪੁੱਛਿਆ ਕਿ ਤੁਸੀਂ ਕੌਣ ਹੋ ਅਤੇ ਕਿਸ ਲਈ ਜੰਗਲ ਵਿੱਚ ਘੁੰਮ ਰਹੇ ਹੋ? ਤਾਂ ਫਰੀਦ ਜੀ ਕਹਿਣ ਲੱਗੇ, ਮੇਰੇ ਘਰ ਵਿੱਚ ਕੋਈ ਖਾਣ ਲਈ ਪਦਾਰਥ ਨਹੀਂ ਹੈ, ਘਰ ਦੇ ਗੁਜ਼ਾਰੇ ਲਈ ਕੋਈ ਕੰਮ ਕਾਰ ਵੇਖ ਰਿਹਾ ਹਾਂ। ਤਾਂ ਚੋਰਾਂ ਨੇ ਕਿਹਾ ਕਿ ਤੂੰ ਸਾਡੇ ਨਾਲ ਚੱਲ, ਅਸੀਂ ਬਹੁਤ ਵਧੀਆ ਤੇ ਪੈਸੇ ਵਾਲਾ ਕੰਮ ਕਰਨ ਚੱਲੇ ਹਾਂ। ਫਰੀਦ ਜੀ ਅਣਜਾਣ ਪੁਣੇ ਦੇ ਵਿੱਚ ਉਹਨਾਂ ਦੇ ਨਾਲ ਚੱਲ ਪਏ। ਉਹਨਾਂ ਚੋਰਾਂ ਨੇ ਰਾਤ ਦੇ ਸਮੇਂ ਜ਼ਿਮੀਂਦਾਰ ਦੇ ਖੇਤਾਂ ਤੋਂ ਪੰਡਾਂ ਬੰਨ੍ਹ ਲਈਆਂ ਅਤੇ ਫਰੀਦ ਜੀ ਨੇ ਉਹਨਾਂ ਨੂੰ ਪੰਡਾਂ ਚੁਕਾ ਕੇ ਕਿਹਾ ਕਿ ਮੈਂ ਆਪਣੀ ਪੰਡ ਆਪ ਹੀ ਚੁੱਕ ਲਵਾਂਗਾ। ਚੋਰ ਆਪੋ ਆਪਣੀਆਂ ਪੰਡਾਂ ਚੱਕ ਕੇ ਤੁਰ ਪਏ। ਜਦੋਂ ਫਰੀਦ ਜੀ ਆਪਣੀ ਪੰਡ ਚੱਕਣ ਲੱਗੇ ਤਾਂ ਉਹਨਾਂ ਨੂੰ ਉੱਚੀ ਉੱਚੀ ਹੱਸਣ ਦੀ ਆਵਾਜ਼ ਸੁਣਾਈ ਦਿੱਤੀ। ਇਹ ਆਵਾਜ਼ ਸੁਣ ਕੇ ਫਰੀਦ ਜੀ ਇੱਧਰ ਉੱਧਰ ਵੇਖਣ ਲੱਗੇ ਅਤੇ ਦੇਖ ਕੇ ਫਿਰ ਪੰਡ ਚੁੱਕਣ ਲੱਗੇ ਤਾਂ ਫਿਰ ਹੱਸਣ ਦੀ ਆਵਾਜ਼ ਆਈ। ਉਹਨਾਂ ਨੇ ਫਿਰ ਇੱਧਰ ਉੱਧਰ ਦੇਖਿਆ ਤਾਂ ਇੱਕ ਪਾਸੇ ਬਲਦ ਦਾ ਇੱਕ ਪਿੰਜਰ ਪਿਆ ਹੋਇਆ ਸੀ। ਫਰੀਦ ਜੀ ਉਸ ਕੋਲ ਜਾ ਕੇ ਸੋਚਣ ਲੱਗ ਗਏ, ਇਹ ਪਿੰਜਰ ਤਾਂ ਬੋਲ ਨਹੀਂ ਸਕਦਾ। ਇੱਧਰ ਉੱਧਰ ਦੇਖਿਆ ਤਾਂ ਉਹ ਕੀ ਦੇਖਦੇ ਹਨ ਕਿ ਉਹਨਾਂ ਦੇ ਕੋਲ ਮਰੇ ਹੋਏ ਪਸ਼ੂ ਦਾ ਪਿੰਜਰ ਪਿਆ ਸੀ। ਤਾਂ ਉਹਨਾਂ ਨੇ ਕੋਲ ਜਾ ਕੇ ਦੇਖਿਆ ਕਿ ਇਹ ਪਿੰਜਰ ਤਾਂ ਬੋਲ ਨਹੀਂ ਸਕਦਾ। ਉਹ ਸੋਚਣ ਲੱਗੇ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਕੋਈ ਪਸ਼ੂ ਬੋਲ ਹੀ ਨਹੀਂ ਸਕਦਾ, ਤਾਂ ਫਿਰ ਇਹ ਪਿੰਜਰ ਕਿਵੇਂ ਬੋਲ ਸਕਦਾ ਹੈ? ਪਰ ਫਰੀਦ ਜੀ ਨੂੰ ਕੀ ਪਤਾ ਸੀ ਕਿ ਉਸ ਨੂੰ ਪਰਮਾਤਮਾ ਆਪਣੇ ਆਪ ਜੋੜਨ ਲਈ ਇੱਕ ਅਜਿਹਾ ਹੀ ਚਮਤਕਾਰ ਕਰ ਰਿਹਾ ਹੈ। ਜਦੋਂ ਇਹ ਸੋਚ ਰਿਹਾ ਸੀ ਤਾਂ ਉਸ ਨੂੰ ਦੁਬਾਰਾ ਫਿਰ ਆਵਾਜ਼ ਆਈ ਕਿ ਤੂੰ ਆਪਣਾ ਕੰਮ ਕਰੀ ਚੱਲ, ਜੇਕਰ ਮੈਂ ਕੁਝ ਦੱਸਿਆ ਤਾਂ ਤੂੰ ਆਪਣੀ ਪੰਡ ਚੁੱਕ ਨਹੀਂ ਸਕੇਂਗਾ। ਫਰੀਦ ਜੀ ਨੇ ਕਿਹਾ ਕਿ ਹੁਣ ਤਾਂ ਦੱਸਣਾ ਹੀ ਪਵੇਗਾ। ਤਾਂ ਉਸ ਪਿੰਜਰ ਵਿੱਚੋਂ ਫਿਰ ਆਵਾਜ਼ ਆਈ ਕਿ ਮੈਂ ਇਸ ਪਿੰਡ ਦਾ ਚੌਧਰੀ ਸੀ। ਇੱਕ ਦਿਨ ਘੋੜੀ ਉੱਤੇ ਬੈਠ ਕੇ ਇਸ ਜ਼ਮੀਂਦਾਰ ਦੇ ਖੇਤ ਵਿੱਚੋਂ ਲੰਘਿਆ ਜਾ ਰਿਹਾ ਸਾਂ। ਇਸ ਖੇਤ ਵਿੱਚੋਂ ਅਨਾਜ ਦਾ ਸਿੱਟਾ ਮੇਰੇ ਪੈਰ ਵਿੱਚ ਫਸ ਗਿਆ ਤੇ ਟੁੱਟ ਗਿਆ। ਉਸ ਨੂੰ ਫੜ ਕੇ ਮੈਂ ਦਾਣੇ ਭੋਰ ਕੇ ਮੂੰਹ ਵਿੱਚ ਪਾ ਲਏ। ਉਹ ਦਾਣੇ ਮੂੰਹ ਵਿੱਚ ਪਾਉਣ ਦਾ ਨਤੀਜਾ ਇਹ ਹੋਇਆ ਕਿ ਮੈਂ 12 ਸਾਲ ਬਲਦ ਬਣ ਕੇ ਇਸ ਜ਼ਮੀਂਦਾਰ ਦੇ ਖੇਤ ਵਿੱਚ ਕੰਮ ਕਰਦਾ ਰਿਹਾ। ਮਸਾਂ-ਮਸਾਂ ਦਾਣਿਆਂ ਦਾ ਹਿਸਾਬ ਹੋਇਆ ਹੈ ਤੇ ਤੂੜੀ ਦੇ ਹਿਸਾਬ ਲਈ ਅਜੇ ਵੀ ਇਸ ਰੂਪ ਵਿੱਚ ਰੁਲ ਰਿਹਾ ਹੈ। ਉਹ ਪਿੰਜਰ ਕਹਿਣ ਲੱਗਾ, ਮੇਰਾ ਹਾਸਾ ਇਸ ਲਈ ਨਿਕਲਿਆ ਕਿ ਤੇਰਾ ਕੀ ਬਣੂਗਾ ਜੋ ਤੂੰ ਪੰਡਾਂ ਦੀਆਂ ਪੰਡਾਂ ਬੰਨ੍ਹ ਕੇ ਲਈ ਜਾ ਰਿਹਾ ਹੈਂ। ਉਸ ਦੀ ਇਹ ਗੱਲ ਸੁਣ ਕੇ ਫਰੀਦ ਜੀ ਨੂੰ ਇੱਕ ਅਜਿਹੀ ਠੋਕਰ ਲੱਗੀ ਜੋ ਸੰਪੂਰਨ ਰੂਪ ਵਿੱਚ ਤਿਆਗੀ ਹੋ ਕੇ ਜੰਗਲਾਂ ਵਿੱਚ ਭਗਤੀ ਕਰਨ ਲਈ ਤੁਰ ਪਿਆ। ਪਹਿਲੇ 12 ਸਾਲ ਦਰੱਖਤਾਂ ਦੇ ਫਲ ਫੁੱਲ ਜਾਂ ਪੱਤਿਆਂ ਦਾ ਭੋਜਨ ਕਰਦੇ ਰਹੇ ਤੇ ਤਪੱਸਿਆ ਕਰਦੇ ਰਹੇ। ਜਦੋਂ 12 ਸਾਲ ਬਾਅਦ ਆਪਣੇ ਘਰ ਵਿੱਚ ਆਏ ਤਾਂ ਸਿਰ ਦੇ ਕੇਸਾਂ ਨੂੰ ਠੀਕ ਕਰਨ ਦੇ ਬਹਾਨੇ ਮਾਂ ਨੇ ਕੇਸ ਖੋਲ੍ਹੇ ਅਤੇ ਪੁੱਛਿਆ ਕਿ ਪੁੱਤਰਾ, ਤੂੰ ਤਪੱਸਿਆ ਕਰਦਾ ਹੋਇਆ ਭੋਜਨ ਕੀ ਛਕਦਾ ਰਿਹਾ ਹੈ? ਤਾਂ ਫਰੀਦ ਜੀ ਕਹਿਣ ਲੱਗੇ, ਮਾਤਾ ਜੀ, ਮੈਂ ਦਰੱਖਤਾਂ ਦੇ ਫਲ ਤੋੜ ਕੇ ਖਾਂਦਾ ਰਿਹਾ। ਜਦੋਂ ਫਲ ਨਹੀਂ ਹੁੰਦੇ ਸਨ ਤਾਂ ਪੱਤੇ ਧੋ ਕੇ ਖਾ ਲੈਂਦਾ ਸਾਂ। ਉਸ ਵੇਲੇ ਮਾਤਾ ਨੇ ਕੇਸ ਸਾਫ਼ ਕਰਦਿਆਂ ਹੋਇਆਂ ਜ਼ੋਰ ਦੀ ਕੇਸ ਖਿੱਚ ਦਿੱਤੇ ਤਾਂ ਫਰੀਦ ਜੀ ਨੇ ਪੀੜ ਦੀ ਆਵਾਜ਼ ਦਿੱਤੀ। ਫਰੀਦ ਜੀ ਨੂੰ ਪੀੜ ਹੋਈ ਤਾਂ ਮਾਂ ਨੇ ਪੁੱਛਿਆ, ਕੀ ਹੋਇਆ ਹੈ? ਤਾਂ ਫਰੀਦ ਜੀ ਕਹਿਣ ਲੱਗੇ, ਮਾਤਾ ਜੀ, ਤੁਸੀਂ ਮੇਰੇ ਬਾਲ ਪੁੱਟ ਦਿੱਤੇ ਹਨ, ਜਿਸ ਕਰਕੇ ਮੇਰੇ ਸਿਰ ਵਿੱਚ ਪੀੜ ਹੋਈ ਹੈ। ਤਾਂ ਮਾਤਾ ਨੇ ਕਿਹਾ ਕਿ ਜਿਹੜੇ ਬ੍ਰਿਖਸ਼ਾਂ ਦੇ ਤੂੰ ਫਲ ਤੋੜੇ ਜਾਂ ਪੱਤੇ ਤੋੜ ਕੇ ਖਾਂਦਾ ਰਿਹਾ ਹੈ, ਉਹਨਾਂ ਨੂੰ ਪੀੜ ਨਹੀਂ ਹੋਈ ਹੋਵੇਗੀ। ਇਹ ਸੁਣ ਕੇ ਫਰੀਦ ਜੀ ਦੇ ਦਿਲ ਨੂੰ ਬੜੀ ਠੋਕਰ ਵੱਜੀ। ਜਦੋਂ ਫਰੀਦ ਨੇ ਕਿਹਾ ਕਿ ਮੇਰੇ ਸਿਰ ਵਿੱਚ ਪੀੜ ਹੋਈ ਹੈ ਤਾਂ ਮਾਤਾ ਕਹਿਣ ਲੱਗੀ, ਜਿਹੜੇ ਦਰੱਖਤਾਂ ਦੇ ਤੂੰ ਫਲ ਅਤੇ ਪੱਤੇ ਖਾਂਦਾ ਰਿਹਾ ਹੈ, ਕੀ ਉਹਨਾਂ ਨੂੰ ਪੀੜ ਨਾ ਹੋਈ ਹੋਵੇਗੀ? ਮਾਤਾ ਦੀ ਇਹ ਗੱਲ ਸੁਣ ਕੇ ਫਰੀਦ ਦੇ ਮਨ ਨੂੰ ਬੜੀ ਠੋਕਰ ਲੱਗੀ ਅਤੇ ਮਾਤਾ ਜੀ ਦੇ ਕੋਲੋਂ ਹੱਥ ਜੋੜ ਕੇ ਮਾਫੀ ਮੰਗਣ ਲੱਗਾ ਅਤੇ ਮਾਤਾ ਜੀ ਦੇ ਪੈਰੀਂ ਹੱਥ ਲਾ ਕੇ ਵਾਪਿਸ ਫੇਰ ਤਪੱਸਿਆ ਦੇ ਲਈ ਜੰਗਲਾਂ ਵਿੱਚ ਚਲੇ ਗਏ। ਅਤੇ ਉਸ ਤੋਂ ਬਾਅਦ ਫਿਰ ਫਰੀਦ ਜੀ ਨੇ 12 ਸਾਲ ਫਿਰ ਤਪੱਸਿਆ ਕੀਤੀ ਅਤੇ ਇੱਕ ਦਰਿਆ ਦੇ ਕੰਢੇ ਤੇ ਬੈਠ ਕੇ ਫਰੀਦ ਜੀ ਤਪੱਸਿਆ ਕਰ ਰਹੇ ਸਨ। ਤਾਂ ਉਸ ਦਰਿਆ ਦੇ ਵਿੱਚ ਇੱਕ ਦਿਨ ਬੇੜੀ ਡੁੱਬ ਗਈ, ਜਿਸ ਵਿੱਚ ਬਹੁਤ ਸਾਰੇ ਯਾਤਰੀ ਸਨ। ਤਾਂ ਜਦੋਂ ਬੇੜੀ ਡੁੱਬੀ ਤਾਂ ਉਹ ਸਾਰੇ ਲੋਕ ਵਿੱਚ ਡੁੱਬ ਗਏ ਅਤੇ ਉਹਨਾਂ ਦੇ ਰਿਸ਼ਤੇਦਾਰ ਸੰਬੰਧੀ ਉਹਨਾਂ ਲਾਸ਼ਾਂ ਨੂੰ ਲੱਭਣ ਲੱਗੇ।
ਉਹਨਾਂ ਯਾਤਰੀਆਂ ਦੇ ਵਿੱਚੋਂ ਇੱਕ ਛੋਟੇ ਜਿਹੇ ਬੱਚੇ ਦੀ ਲਾਸ਼ ਨਦੀ ਦੇ ਕਿਨਾਰੇ ਤੇ ਜਾ ਲੱਗੀ। ਉਸ ਬੱਚੇ ਦੀ ਮਾਂ ਉਸ ਨੂੰ ਆਪਣੀ ਬੁੱਕਲ ਵਿੱਚ ਲੈ ਕੇ ਬੈਠੀ ਰੋ ਰਹੀ ਸੀ, ਵਰਲਾਪ ਕਰ ਰਹੀ ਸੀ। ਵਰਲਾਪ ਕਰਦਿਆਂ ਕਰਦਿਆਂ ਉਸ ਨੂੰ ਥੋੜ੍ਹੀ ਦੂਰ ਤੇ ਫਰੀਦ ਜੀ ਤਪ ਕਰਦੇ ਹੋਏ ਦਿਸੇ। ਉਹ ਲਾਸ਼ ਨੂੰ ਚੁੱਕ ਕੇ ਦਰਿਆ ਦੇ ਕਿਨਾਰੇ ਜੰਗਲ ਦੇ ਵਿੱਚ ਫਰੀਦ ਜੀ ਦੇ ਕੋਲ ਲੈ ਆਈ। ਮਾਂ ਦੀ ਮਮਤਾ ਕੁਰਲਾ ਰਹੀ ਸੀ, ਪੁੱਤਰ ਤੋਂ ਬਿਨਾਂ ਉਸ ਦੀ ਜੀਵਨ ਦੀ ਆਸ ਮੁੱਕ ਚੁੱਕੀ ਸੀ। ਉਸ ਬੀਬੀ ਨੇ ਆਪਣੇ ਪੁੱਤਰ ਨੂੰ ਫਕੀਰ ਜੀ ਦੇ ਚਰਨਾਂ ਵਿੱਚ ਰੱਖ ਕੇ ਰੱਬ ਦਾ ਵਾਸਤਾ ਪਾਇਆ ਕਿ ਹੇ ਫਕੀਰ ਸਾਈਂ, ਵਾਸਤੇ ਮੇਰੇ ਪੁੱਤਰ ਨੂੰ ਜਿਉਂਦਾ ਕਰ ਦਿਓ, ਮੇਰੀ ਜ਼ਿੰਦਗੀ ਮੇਰੇ ਇਸ ਪੁੱਤਰ ਦੇ ਨਾਲ ਹੀ ਹੈ, ਨਹੀਂ ਤਾਂ ਮੈਂ ਵੀ ਆਪਣੇ ਪੁੱਤਰ ਦੇ ਨਾਲ ਹੀ ਮਰ ਜਾਵਾਂਗੀ। ਇਹ ਸੁਣ ਕੇ ਫਰੀਦ ਜੀ ਦਾ ਮਨ ਬੜਾ ਭਾਵੁਕ ਹੋਇਆ। ਫਰੀਦ ਜੀ ਨੂੰ ਉਸ ਬੱਚੇ ਅਤੇ ਉਸ ਦੀ ਮਾਂ ਉੱਤੇ ਤਰਸ ਆ ਗਿਆ। ਤਾਂ ਫਿਰ ਫਰੀਦ ਜੀ ਪਰਮਾਤਮਾ ਨੂੰ ਕਹਿਣ ਲੱਗੇ ਕਿ ਹੇ ਪਰਮਾਤਮਾ, ਤੇ ਮੈਂ ਤੇਰੀ ਬਚਪਨ ਤੋਂ ਹੀ ਆਰਾਧਨਾ ਕਰਦਾ ਆ ਰਿਹਾ ਹਾਂ, ਭਗਤੀ ਕਰਦਾ ਆ ਰਿਹਾ ਹਾਂ, ਮੇਰੀ ਭਗਤੀ ਮਨਜ਼ੂਰ ਕਰੋ ਤੇ ਇਸ ਬੱਚੇ ਨੂੰ ਜਿਉਂਦਾ ਕਰ ਦਿਓ। ਪਰਮਾਤਮਾ ਨੇ ਫਰੀਦ ਦੀ ਬੇਨਤੀ ਪ੍ਰਵਾਨ ਕਰ ਲਈ ਤੇ ਬੱਚਾ ਜਿਉਂਦਾ ਹੋ ਗਿਆ। ਇਹ ਵੇਖ ਕੇ ਉਹ ਮਾਈ ਬਹੁਤ ਹੀ ਖੁਸ਼ ਹੋਈ। ਉਸ ਨੇ ਸਾਰੇ ਲੋਕਾਂ ਨੂੰ ਦੱਸ ਦਿੱਤਾ ਕਿ ਇਹ ਫਕੀਰ ਨੇ, ਇਸ ਫਰੀਦ ਨੇ ਮੇਰਾ ਬੱਚਾ ਜਿਉਂਦਾ ਕਰ ਦਿੱਤਾ। ਇਹ ਗੱਲ ਸੁਣ ਕੇ ਉਸ ਬੇੜੀ ਵਿੱਚ ਜਿਨ੍ਹਾਂ ਦੇ ਸੰਬੰਧੀ ਡੁੱਬੇ ਸਨ, ਜਿਨ੍ਹਾਂ ਦੇ ਰਿਸ਼ਤੇਦਾਰ ਡੁੱਬੇ ਸਨ, ਉਹਨਾਂ ਵਿੱਚੋਂ ਜਿਨ੍ਹਾਂ ਦੀਆਂ ਲਾਸ਼ਾਂ ਮਿਲੀਆਂ, ਉਹ ਸਭ ਚੁੱਕ ਕੇ ਫਰੀਦ ਕੋਲ ਲੈ ਆਏ ਅਤੇ ਫਰੀਦ ਜੀ ਦੇ ਕੋਲ ਆ ਕੇ ਬੇਨਤੀਆਂ ਕਰਨ ਲੱਗੇ ਕਿ ਜਿਵੇਂ ਤੁਸੀਂ ਉਸ ਮਾਈ ਦਾ ਬੱਚਾ ਜਿਉਂਦਾ ਕੀਤਾ ਹੈ, ਉਵੇਂ ਹੀ ਸਾਡੇ ਵੀ ਸੰਬੰਧੀਆਂ ਨੂੰ ਜਿਉਂਦਾ ਕਰੋ। ਸੋ ਫਰੀਦ ਜੀ ਨੇ ਦਇਆਵਾਨ ਹੋ ਕੇ, ਮਿਹਰਬਾਨ ਹੋ ਕੇ ਉਹਨਾਂ ਲਈ ਵੀ ਖੁਦ ਪਰਮਾਤਮਾ ਅੱਗੇ ਅਰਦਾਸ ਕੀਤੀ। ਫਰੀਦ ਦੀ ਫਰਿਆਦ ਸੁਣ ਕੇ ਪਰਮਾਤਮਾ ਕਹਿਣ ਲੱਗੇ ਕਿ ਹੇ ਫਰੀਦ, ਜਿਉਂਦਾ ਤਾਂ ਅਸੀਂ ਇਹਨਾਂ ਨੂੰ ਵੀ ਕਰ ਦਿਆਂਗੇ, ਕਿਉਂਕਿ ਤੁਸੀਂ ਮੇਰੀ ਬਚਪਨ ਤੋਂ ਹੀ ਭਗਤੀ ਕਰਦੇ ਆ ਰਹੇ ਹੋ, ਪਰ ਤੁਸੀਂ ਮੇਰੀ ਬੰਦਗੀ ਪ੍ਰਾਪਤੀ ਦੇ ਲਈ ਕਰ ਰਹੇ ਹੋ, ਨਾ ਕਿ ਮੁਰਦਿਆਂ ਨੂੰ ਜਿਉਂਦਾ ਕਰਨ ਦੇ ਲਈ। ਜੇ ਤੁਸੀਂ ਸਾਡੇ ਕੋਲੋਂ ਮਰੇ ਹੋਏ ਬੰਦੇ ਜਿਉਂਦੇ ਕਰਵਾਉਣੇ ਹਨ, ਤਾਂ ਫਿਰ ਮੇਰੇ ਦਰਸ਼ਨਾਂ ਦੇ ਵਿੱਚ ਬਹੁਤ ਦੇਰ ਹੋ ਜਾਵੇਗੀ, ਤੈਨੂੰ ਬਹੁਤ ਦੇਰ ਤੱਕ ਮੇਰੇ ਦਰਸ਼ਨਾਂ ਦਾ ਇੰਤਜ਼ਾਰ ਕਰਨਾ ਪਵੇਗਾ। ਤਾਂ ਫਰੀਦ ਜੀ ਨੇ ਕਿਹਾ ਕਿ ਹੇ ਪਰਮਾਤਮਾ, ਮੈਨੂੰ ਭਾਵੇਂ ਹੋਰ ਕਠਿਨ ਤਪੱਸਿਆ ਕਰਨੀ ਪਵੇ, ਪਰ ਤੁਸੀਂ ਇਹਨਾਂ ਨੂੰ ਜ਼ਰੂਰ ਜਿਉਂਦਾ ਕਰੋ, ਕਿਉਂਕਿ ਇਹਨਾਂ ਨੇ ਮੈਨੂੰ ਫਕੀਰ ਜਾਣ ਕੇ ਤੇਰਾ ਵਾਸਤਾ ਪਾਇਆ ਹੈ। ਉਸ ਵੇਲੇ ਫਿਰ ਫਰੀਦ ਦੀ ਅਰਦਾਸ ਮਨਜ਼ੂਰ ਹੋਈ ਤੇ ਉਹ ਸਾਰੇ ਮੁਰਦੇ ਜਿਉਂਦੇ ਹੋ ਗਏ। ਉਹ ਸਾਰੇ ਲੋਕ ਫਰੀਦ ਜੀ ਦਾ ਧੰਨਵਾਦ ਕਰਦੇ ਹੋਏ ਆਪੋ ਆਪਣੇ ਘਰਾਂ ਨੂੰ ਚਲੇ ਗਏ।
ਫਿਰ ਫਰੀਦ ਜੀ 12 ਸਾਲ ਜੋ ਫਲ ਤੇ ਪੱਤੇ ਹੇਠਾਂ ਡਿੱਗੇ ਹੁੰਦੇ ਸਨ, ਉਹਨਾਂ ਨੂੰ ਚੁੱਕ ਚੁੱਕ ਕੇ ਖਾਂਦੇ ਰਹੇ। ਇਹਨਾਂ 24 ਸਾਲਾਂ ਦੀ ਕਠਿਨ ਘਾਲਣਾ ਤੇ ਬਚਪਨ ਦੀ ਅਨਭੋਲਪੁਣੇ ਵਿੱਚ ਕੀਤੀ ਬੰਦਗੀ ਦਾ ਇਹ ਫਲ ਹੋਇਆ ਕਿ 24 ਸਾਲ ਨਾਮ ਵਿੱਚੋਂ ਹੀ ਐਸਾ ਰਸ ਹੋਣ ਲੱਗਾ ਤੇ ਬਾਹਰ ਦੇ ਪਦਾਰਥ ਤਿਆਗ ਕੇ ਕੇਵਲ ਨਾਮ ਦਾ ਹੀ ਰਸ ਆਉਣ ਲੱਗ ਗਿਆ। ਸਾਧ ਸੰਗਤ ਜੀ, ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।